ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਨਾਲ ਦੀ ਨਾਲ ਤੁਸੀਂ ਬੈਲ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਮਿਲ ਜਾਣ। ਤੇ ਸਭ ਤੋਂ ਪਹਿਲਾਂ ਆਪਾਂ ਸਾਰੇ ਭੈਣ ਭਰਾਵਾਂ ਨੂੰ, ਆਪਣਿਆਂ ਨੂੰ ਜਿਹੜਾ ਵਾ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਨੇ ਆ। ਅੱਜ 21 ਅਕਤੂਬਰ ਆ ਤੇ ਅੱਜ ਹੀ ਮੱਸਿਆ ਤੇ ਅੱਜ ਬੰਦੀ ਛੋੜ ਦਿਵਸ, ਜਿਹੜਾ ਕਿ ਸਾਡੇ ਛੇਵੇਂ ਗੁਰੂ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾਅ ਕਰਵਾਇਆ ਸੀ, ਉਸ ਦੇ ਸਬੰਧ ਵਿੱਚ ਜਦੋਂ ਅੰਮ੍ਰਿਤਸਰ ਉਹਨਾਂ ਨੂੰ ਦਰਬਾਰ ਸਾਹਿਬ ਲੈ ਕੇ ਆਏ ਤੇ ਉਦੋਂ ਉਸੇ ਸਾਰਿਆਂ ਨੇ ਜਿਹੜੇ ਦੀਵੇ ਜਗਾਏ, ਉਹਨਾਂ ਦਾ ਸਵਾਗਤ ਕੀਤਾ। ਤੇ ਉਸੇ ਹੀ ਸਬੰਧ ਦੇ ਵਿੱਚ ਅਸੀਂ ਜਿਹੜੀ ਦੀਵਾਲੀ, ਸਿੱਖ ਧਰਮ ਵਿੱਚ ਦੀਵਾਲੀ ਜਿਹੜੀ ਉਦੋਂ ਦੀ ਹੀ ਮਨਾਈ ਜਾਂਦੀ ਆ, ਦਰਬਾਰ ਸਾਹਿਬ ਨੂੰ ਵੀ ਸਜਾਇਆ ਜਾਂਦਾ ਵਾ ਤੇ ਦੀਵੇ ਬੱਤੀਆਂ ਜਗਾਇਆ ਜਾਂਦੇ ਆ ਤੇ ਘਰ ਵਿੱਚ ਵੀ ਅਸੀਂ ਜਿਹੜੇ ਆ ਜਗਾਉਂਦੇ ਆ। ਤੇ ਸਭ ਨੂੰ ਬਹੁਤ ਬਹੁਤ ਵਧਾਈਆਂ, ਦੇਸ਼ ਵਿਦੇਸ਼ਾਂ ਵਿੱਚ ਰਹਿੰਦੇ ਭੈਣ ਭਰਾਵਾਂ ਨੂੰ ਵੀ। ਤੇ ਅੱਜ ਆਪਾਂ ਆਪਣੀ ਵੀਡੀਓ ਜਿਹੜੀ ਸ਼ੁਰੂ ਕਰਨ ਲੱਗੇ, ਉਸ ਤੋਂ ਪਹਿਲਾਂ ਹਮੇਸ਼ਾ ਦੀ ਤਰ੍ਹਾਂ ਇੱਕ ਚੰਗੇ ਜਿਹੇ ਕਮੈਂਟ ਦੇ ਨਾਲ ਸ਼ੁਰੂ ਕਰਦੇ ਹਾਂ। ਭੈਣ ਹਰਜੀਤ ਕੌਰ ਦਾ ਸਾਨੂੰ ਕਮੈਂਟ ਆਇਆ ਸੀ, ਭੈਣ ਹੁਣੀ ਕਹਿੰਦੇ ਕਿ ਭੈਣ, ਤੁਹਾਡੇ ਨੁਸਖੇ ਜਿਹੜੇ ਅਸੀਂ ਜਦੋਂ ਵਰਤਦੇ ਹਾਂ ਤੇ ਸਾਨੂੰ ਬਹੁਤ ਫਾਇਦਾ ਹੁੰਦਾ। ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਹੋਰ ਭੈਣ ਸੀ, ਉਹਨਾਂ ਦਾ ਮੈਨੂੰ ਨਾਂ ਤੇ ਭੁੱਲ ਗਿਆ, ਕਹਿੰਦੇ ਕਿ ਭੈਣ, ਤੁਹਾਡਾ ਦੇਸੀ ਘਿਓ ਵਾਲਾ ਨੁਸਖਾ ਅਸੀਂ ਵਰਤਿਆ, ਸਾਨੂੰ ਬਹੁਤ ਹੀ ਫਾਇਦਾ ਹੋਇਆ। ਭੈਣ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਅੱਜ ਵੀ ਆਪਾਂ ਇੱਕ ਇਸੇ ਹੀ ਤਰ੍ਹਾਂ ਦਾ ਇੱਕ ਨੁਸਖਾ ਲੈ ਕੇ ਆਏ ਆ, ਜਿਹੜਾ ਕਿ ਤੁਸੀਂ ਘਰ ਵਿੱਚ ਬਹਿ ਕੇ ਆਰਾਮ ਨਾਲ ਜਿਹਦਾ ਤੁਸੀਂ ਫਾਇਦਾ ਚੁੱਕ ਸਕਦੇ ਆ। ਵੱਧਦੀ ਉਮਰ ਜਿਹੜੀ ਹੁੰਦੀ ਹੈ ਸਾਡੀ, ਤੇ ਉਹ ਸਾਡਾ ਚਿਹਰਾ ਉਹਦੇ ਨਾਲ ਢਲਦਾ ਜਾਂਦਾ ਵਾ। ਉਮਰ ਸਾਡੀ ਵੱਧਦੀ ਜਾਂਦੀ ਹੈ, ਚਿਹਰਾ ਸਾਡਾ ਢਲਦਾ ਜਾਂਦਾ ਵਾ। ਪਰ ਸਾਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਚਿਹਰਾ ਵਾ ਸਾਡਾ ਇੱਥੇ ਹੀ ਖਲੋ ਜਾਵੇ, ਜਿੱਦਾਂ ਕਿ ਅਸੀਂ ਜੇ 35 ਦੇ ਹਾਂ ਤੇ ਇਸ ਤੋਂ ਵੱਧ ਅਸੀਂ ਜ਼ਿਆਦਾ ਬੁੱਢੇ ਨਾ ਹੋਈਏ। ਤੇ ਜਦੋਂ ਅਸੀਂ 50 55 ਦੇ ਵੀ ਹੁੰਦੇ ਹਾਂ ਤੇ ਸਾਨੂੰ ਲੱਗਦਾ ਵਾ ਕਿ ਅਸੀਂ ਕਿਉਂ ਨਾ ਉਹ 30 35 ਵਾਲੇ ਦਿਖੀਏ, ਕਿਉਂਕਿ ਪਹਿਲੀ ਉਮਰ 'ਚ ਸਾਨੂੰ ਓਨਾ ਫਰਕ ਨਹੀਂ ਪੈਂਦਾ, ਲੇਕਿਨ ਜਦੋਂ 30 35 ਤੋਂ ਪਲੱਸ ਉਮਰ ਹੁੰਦੀ ਜਾਂਦੀ ਹੈ ਤੇ ਫਿਰ ਸਾਡਾ ਚਿਹਰਾ ਜਿਹੜਾ ਢਲਦਾ ਜਾਂਦਾ ਵਾ। ਤੇ ਅੱਜ ਆਪਾਂ ਇਸੇ ਹੀ ਢਲਦੇ ਚਿਹਰੇ ਹੋਏ ਵਾਸਤੇ ਇੱਕ ਬੜੀ ਵਧੀਆ ਚੀਜ਼ ਲੈ ਕੇ ਆਏ ਹਾਂ, ਜਿਹੜੇ ਤੁਸੀਂ ਭੈਣਾਂ ਘਰ ਵਿੱਚ ਰਹਿ ਕੇ ਇਹਦਾ ਇਸਤੇਮਾਲ ਕਰ ਸਕਦੀਆਂ ਵਾ। ਕਿਉਂਕਿ ਸਾਨੂੰ ਸਾਡੀ ਸਿਹਤ ਦਾ ਧਿਆਨ ਜਿਸ ਤਰ੍ਹਾਂ ਰੱਖਣਾ ਹੁੰਦਾ, ਉਸ ਤਰ੍ਹਾਂ ਹੀ ਸਾਨੂੰ ਆਪਣੇ ਫੇਸ ਦਾ ਵੀ ਧਿਆਨ ਰੱਖਣਾ ਚਾਹੀਦਾ ਵਾ। ਸਾਡਾ ਚਿਹਰਾ ਜਿਹੜਾ ਉਮਰ ਢਲਦੀ ਦੇ ਨਾਲ ਢਲਦਾ ਨਾ ਨਜ਼ਰ ਆਵੇ। ਜੇ ਅਸੀਂ ਇਹਦਾ ਚੰਗੀ ਤਰ੍ਹਾਂ ਧਿਆਨ ਰੱਖਾਂਗੇ ਤੇ ਇਹ ਸਦਾ ਹਮੇਸ਼ਾ ਲਈ ਜਿਹੜਾ ਜਵਾਨ ਹੀ ਨਜ਼ਰ ਆਊਗਾ। ਬਾਕੀ ਜਿਹੜੇ ਆਪਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲਗਾਉਂਦੇ ਆ ਆਪਣੇ ਮਤਲਬ ਚਿਹਰੇ ਨੂੰ ਸੋਹਣਾ ਬਣਾਉਣ ਵਾਸਤੇ, ਤੇ ਉਹਨਾਂ ਕਰੀਮਾਂ ਤੋਂ ਵੀ ਆਪਾਂ ਜਿਹੜਾ ਵਾ ਛੁਟਕਾਰਾ ਪਾ ਸਕੀਏ। ਮਹਿੰਗੀਆਂ ਮਹਿੰਗੀਆਂ ਕਰੀਮਾਂ ਨਹੀਂ ਲਗਾ ਕੇ ਆਪਾਂ ਜਿਹੜਾ ਵਾ ਸਸਤੇ ਦੇ ਵਿੱਚ ਹੀ ਆਪਣਾ ਜਿਹੜਾ ਕੰਮ ਕਰ ਲਈਏ, ਹਨਾ, ਤੇ ਉਹਦੇ ਨਾਲ ਦੀ ਕੋਈ ਰੀਸ ਨਹੀਂ। ਤੇ ਦੂਸਰੀ ਗੱਲ, ਜਿਹੜੀ ਆਪਾਂ ਇੱਕ ਹੱਥ ਨਾਲ ਚੀਜ਼ ਬਣਾਈ ਹੋਵੇ, ਉਹਦੇ ਨਾਲ ਦੀ ਵੀ ਕੋਈ ਚੀਜ਼ ਨਹੀਂ ਹੁੰਦੀ ਕਿ ਸਾਨੂੰ ਪਤਾ ਹੁੰਦਾ ਕਿ ਅਸੀਂ ਇਹਦੇ ਵਿੱਚ ਕੀ ਕੀ ਪਾਇਆ ਤੇ ਕਿੱਦਾਂ ਇਹਨੂੰ ਤਿਆਰ ਕੀਤਾ।
ਉਹਦੇ ਨਾਲ ਸਾਨੂੰ ਹੋਰ ਇੱਕ ਆਪਣੇ ਆਪ 'ਚ ਹੁਸਨ ਹੁੰਦਾ ਵਾ ਕਿ ਇਹ ਮੈਂ ਖੁਦ ਤਿਆਰ ਕੀਤਾ ਵਾ, ਇਹ ਮੇਰਾ ਬਣੀ ਹੋਈ ਚੀਜ਼ ਵਾ, ਇਹਦੇ ਨਾਲ ਮੈਨੂੰ ਫਾਇਦਾ ਵਾ। ਬਾਕੀ ਅਸੀਂ ਬਾਹਰੋਂ ਲਿਆ ਕੇ ਜਿਹੜੇ ਪ੍ਰੋਡਕਟ ਲਗਾਉਂਦੇ ਆ, ਉਹਦੇ ਵਿੱਚ ਕਿਸ ਤਰ੍ਹਾਂ ਦਾ ਕੈਮੀਕਲ ਕਿੰਨੇ ਪਾਏ ਆ, ਕਿੰਨੇ ਜ਼ਿਆਦੇ ਆ, ਜਿਹੜੇ ਸਾਡੀ ਸਕਿਨ ਨੂੰ, ਅਸੀਂ ਜਦੋਂ ਜਿੰਨੇ ਮਹਿੰਗੇ ਪ੍ਰੋਡਕਟ ਲਗਾਉਂਦੇ, ਉਨੀ ਹੀ ਸਾਡੀ ਜਿਹੜੀ ਸਕਿਨ ਜ਼ਿਆਦਾ ਖਰਾਬ ਹੁੰਦੀ ਆ, ਕਿਉਂਕਿ ਮਹਿੰਗੇ ਪ੍ਰੋਡਕਟ ਜਿਹੜੇ ਹੁੰਦੇ, ਪਹਿਲਾਂ ਤਾਂ ਸਾਨੂੰ ਸਾਡੇ ਲੱਗਦਾ ਸਕਿਨ ਸਾਡੀ ਸਹੀ ਕਰਦੇ, ਪਰ ਹੌਲੀ ਹੌਲੀ ਸਾਡੀ ਸਕਿਨ ਜਿਹੜੀ ਉਹਦੇ ਨਾਲ ਪਤਲੀ ਹੋਣ ਲੱਗ ਪੈਂਦੀ। ਜਦੋਂ ਸਾਡੀ ਫੇਸ ਦੀ ਸਕਿਨ ਪਤਲੀ ਹੋਣ ਲੱਗ ਪੈਂਦੀ ਆ ਤੇ ਸਾਡੇ ਚਿਹਰੇ ਤੇ ਜਿਹੜੀਆਂ ਝੁਰੜੀਆਂ ਨਜ਼ਰ ਆਉਣ ਲੱਗ ਪੈਂਦੀਆਂ। ਇਸ ਤਰ੍ਹਾਂ ਹੀ ਜਦੋਂ ਆਪਾਂ ਕੋਈ ਵੀ ਨੈਚੁਰਲ ਤਰੀਕੇ ਦੇ ਨਾਲ ਘਰ ਦੇ ਵਿੱਚ ਆਪਾਂ ਕੋਈ ਵੀ ਚੀਜ਼ ਲਗਾਉਂਦੇ ਹਾਂ ਨਾ, ਤਾਂ ਉਹਦਾ ਸਾਨੂੰ ਫਾਇਦਾ ਬੜਾ ਵਧੀਆ ਹੁੰਦਾ ਵਾ। ਉਹਦੇ ਨਾਲ ਸਭ ਤੋਂ ਵਧੀਆ ਜਿਹੜੀ ਚੀਜ਼ ਹੁੰਦੀ ਹੈ ਨਾ, ਉਹਦੇ ਨਾਲ ਸਾਡੀ ਸਕਿਨ ਖਰਾਬ ਨਹੀਂ ਹੁੰਦੀ। ਸਕਿਨ ਖਰਾਬ ਨਹੀਂ ਹੁੰਦੀ, ਜਿਉਂ ਦੀ ਤਿਉਂ ਹੀ ਸਕਿਨ ਰਹਿੰਦੀ। ਜਿੱਥੇ ਅਸੀਂ ਹੁੰਦੇ ਹਾਂ, ਸਾਡੀ ਫੇਸ ਦੀ ਜਿਹੜੀ ਸਕਿਨ ਤੇ ਸਾਡੀ ਉਮਰ ਦੇ ਨਾਲ ਨਾਲ ਜਿਹੜੀ ਸਾਡੀ ਸਕਿਨ ਆ, ਉਹ ਢਲਦੀ ਨਹੀਂ ਆ, ਜਿਉਂ ਤਿਉਂ ਦੀ ਉੱਥੇ ਹੀ ਰਹਿੰਦੀ ਆ, ਜੇ ਅਸੀਂ ਥੋੜ੍ਹੀ ਜਿਹੀ ਦੇਖਭਾਲ ਕਰ ਲਾਂਗੇ। ਸਾਨੂੰ ਭੈਣਾਂ ਨੂੰ ਘਰ ਦੇ ਕੰਮਾਂ ਤੋਂ ਕਦੀ ਵੀ ਫੁਰਸਤ ਨਹੀਂ ਮਿਲਦੀ ਆ, ਪਰ ਸਾਨੂੰ ਆਪਣੇ ਲਈ ਥੋੜ੍ਹਾ ਟਾਈਮ ਜ਼ਰੂਰ ਕੱਢਣਾ ਚਾਹੀਦਾ। ਜਿੱਥੇ ਅਸੀਂ ਸਾਰਾ ਦਿਨ ਆਪਣੇ ਘਰ ਨੂੰ ਸਜਾਉਣ ਦੇ ਵਿੱਚ ਲਗਾ ਦਿੰਦੇ ਹਾਂ, ਸਾਰੇ ਘਰ ਦੇ ਜੀਆਂ ਦਾ ਧਿਆਨ ਰੱਖਣ 'ਚ ਲਗਾ ਦਿੰਦੇ ਹਾਂ, ਉੱਥੇ ਸਾਨੂੰ ਆਪਣਾ ਵੀ ਧਿਆਨ ਰੱਖਣਾ ਚਾਹੀਦਾ। ਤੇ ਅੱਜ ਇਹੋ ਜਿਹੀ ਇੱਕ ਮੈਂ ਤੁਹਾਡੇ ਲਈ ਚੀਜ਼ ਲੈ ਕੇ ਆਈ ਹਾਂ ਕਿ ਜਿਹਦੇ ਨਾਲ ਤੁਸੀਂ ਵੱਧਦੀ ਉਮਰ ਦੇ ਵਿੱਚ ਵੀ ਆਪਣੀ ਸਕਿਨ ਦਾ ਜਿਹੜਾ ਬੜਾ ਵਧੀਆ ਧਿਆਨ ਰੱਖ ਸਕਦੇ ਆ। ਅਸੀਂ ਲੈ ਕੇ ਆਏ ਹਾਂ ਅਨਾਰ। ਤੁਸੀਂ ਹੁਣ ਬੋਲੋਗੇ ਕਿ ਅਨਾਰ ਦਾ ਆਪਣੀ ਐਂਟੀ ਏਜਿੰਗ ਉਮਰ ਦੇ ਨਾਲ ਕੀ ਤਾਲੁਕ ਵਾ? ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਅਨਾਰ ਦੇ ਛਿਲਕਿਆਂ ਨੂੰ ਬੇਫਾਲਤੂ ਸਮਝ ਕੇ ਸੁੱਟ ਦਿੰਦੇ ਆ ਕਿ ਇਹਦਾ ਕੋਈ ਸਾਡੇ ਮਤਲਬ ਘਰ ਵਿੱਚ ਕੋਈ ਕੰਮ ਨਹੀਂ ਆ, ਸਾਡੇ ਕਿਸੇ ਕੰਮ ਆਉਣ ਵਾਲੀ ਚੀਜ਼ ਨਹੀਂ ਆ। ਜਦੋਂ ਵੀ ਤੁਸੀਂ ਅਨਾਰ ਦਾ ਛਿਲਕਾ ਸੁੱਟਦੇ ਆ ਤੇ ਤੁਸੀਂ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਕਿ ਅਨਾਰ ਤੋਂ ਬਹੁਤ ਹੀ ਚੀਜ਼ਾਂ ਜਿਹੜੀਆਂ ਵਾ ਬਣਦੀਆਂ ਵਾ, ਬੜੀਆਂ ਦਵਾਈਆਂ ਬਣਦੀਆਂ, ਬੜੀਆਂ ਚੀਜ਼ਾਂ 'ਚ ਪੈਂਦਾ ਵਾ ਅਨਾਰ ਦੇ ਨਾਲ ਇੰਨਾ ਕੁਝ। ਅਨਾਰ ਵੈਸੇ ਹੀ ਆਪਣੇ ਆਪ 'ਚ ਇੱਕ ਵਰਦਾਨ ਆ ਸਾਡੇ ਲਈ, ਤੇ ਜਿਹੜਾ ਉਹਦਾ ਛਿਲਕਾ ਵਾ ਉਹ ਹੋਰ ਵੀ ਜ਼ਿਆਦਾ ਵਧੀਆ ਵਾ। ਤੁਸੀਂ ਕੀ ਕਰਨਾ ਵਾ? ਤੁਸੀਂ ਲੈਣਾ ਵਾ, ਇੱਕ ਅਨਾਰ ਲੈ ਲੈਣਾ ਵਾ। ਅਨਾਰ ਦਾ ਤੁਸੀਂ ਦਾਣੇ ਤੁਸੀਂ ਖਾ ਲਓ, ਛਿਲਕਾ ਜਿਹੜਾ ਉਹਦਾ ਤੁਸੀਂ ਉਹਨੂੰ ਛੋਟੇ ਛੋਟੇ ਕੱਟ ਕਰਕੇ ਉਹਦੇ ਪੀਸ ਬਣਾ ਲਓ, ਜਿੱਦਾਂ ਕਿ ਅਸੀਂ ਪਿਆਜ਼ ਨੂੰ ਕੱਟਦੇ ਉਸੇ ਤਰੀਕੇ ਨਾਲ ਉਹਨੂੰ ਕੱਟ ਲੈਣਾ। ਕੱਟਣ ਤੋਂ ਬਾਅਦ ਤੁਸੀਂ ਕੀ ਕਰਨਾ ਵਾ? ਤੁਸੀਂ 100 ਗ੍ਰਾਮ ਲੈ ਲੈਣਾ ਵਾ ਬਦਾਮ ਦਾ ਤੇਲ, ਜਿਹਨੂੰ ਆਪਾਂ ਬਦਾਮ ਰੋਗਨ ਬੋਲਦੇ ਆ, ਉਹ ਲੈ ਲੈਣਾ ਵਾ। ਉਹਦੇ ਵਿੱਚ ਤੁਸੀਂ ਜਿਹੜਾ ਵਾ ਅਨਾਰ ਦੇ ਛਿਲਕੇ ਰਾਤ ਨੂੰ ਤੁਸੀਂ ਭਿਉਂ ਕੇ ਰੱਖ ਦੇਣੇ ਆ। ਸਾਰਾ ਤੁਸੀਂ 100 ਗ੍ਰਾਮ ਦਾ ਤੇਲ ਪਾ ਲੈਣਾ, ਕਿਸੇ ਵੀ ਕੜਾਹੀ 'ਚ ਪਾ ਲਓ ਜਾਂ ਕਿਸੇ ਫਰਾਈ ਪੈਨ 'ਚ ਪਾ ਲਓ, ਪਾ ਕੇ ਛਿਲਕੇ ਵਿੱਚ ਪਾ ਕੇ ਢੱਕ ਦੇਣਾ ਰਾਤ ਨੂੰ ਤੁਸੀਂ। ਸਵੇਰੇ ਤੁਸੀਂ ਉਹਨੂੰ ਜਿਹੜਾ ਵਾ ਰਾਤ ਭਰ ਢੱਕਿਆ ਰਿਹਾ, ਸਵੇਰੇ ਉਹਨੂੰ ਤੁਸੀਂ ਇੱਕਦਮ ਬਿਲਕੁਲ ਘੱਟ ਅੱਗ ਤੇ, ਦੀਵੇ ਦੀ ਜਿੱਦਾਂ ਲਾਟ ਹੁੰਦੀ, ਦੀਵੇ ਦੀ ਲਾਟ ਤੇ ਉਹਨੂੰ ਸਲੋ ਸਿਮ ਗੈਸ ਤੇ ਉਹਨੂੰ ਤੁਸੀਂ ਧਰ ਦੇਣਾ ਵਾ, ਉਹਨੂੰ ਉਬਾਲਣ ਵਾਸਤੇ, ਰਿੱਝਣ ਵਾਸਤੇ, ਠੀਕ ਹੈ।
ਕਮ ਸੇ ਕਮ 1.5 ਤੋਂ 2 ਘੰਟੇ ਉਹਨੂੰ ਜਿਹੜਾ ਵਾ ਪੱਕਣ 'ਚ ਲੱਗਣੇ ਚਾਹੀਦੇ ਆ, ਠੀਕ ਹੈ। ਪੱਕ ਕੇ ਇਹ ਨਹੀਂ ਆ ਕਿ ਤੁਹਾਡਾ ਤੇਲ ਅੱਧਾ ਰਹਿ ਜਾਊਗਾ ਜਾਂ ਕਿੰਨਾ ਰਹਿ ਜੂ। ਜਦੋਂ ਅਨਾਰ ਦੇ ਛਿਲਕੇ ਜਿਹੜੇ ਚੰਗੀ ਤਰ੍ਹਾਂ ਪੂਰੇ ਸੜ ਜਾਣੇ ਆ, ਸਵਾਹ ਹੋ ਜਾਣੇ ਆ, ਤੁਸੀਂ ਉਹਨੂੰ ਕੀ ਕਰਨਾ ਵਾ, ਉਹਨੂੰ ਤੁਸੀਂ ਕਿਸੇ ਵੀ ਚੀਜ਼ 'ਚ ਪੁਣ ਲੈਣਾ ਵਾ ਉਹਨਾਂ ਨੂੰ। ਤੇਲ ਤੁਸੀਂ ਪੁਣ ਲੈਣਾ। ਤੇਲ ਪੁਣਨ ਤੋਂ ਬਾਅਦ ਤੁਸੀਂ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲੈਣਾ ਵਾ। ਇਹ ਇੱਕ ਤੁਹਾਡਾ ਬੜਾ ਹੀ ਵਧੀਆ ਜਿਹੜਾ ਲੋਸ਼ਨ ਬਣ ਜਾਊਗਾ, ਜਿਹੜਾ ਤੁਹਾਡਾ ਐਂਟੀ ਏਜਿੰਗ ਤੇ ਕੰਮ ਕਰੂਗਾ। ਬਹੁਤ ਵਧੀਆ ਲੋਸ਼ਨ ਬਣਦਾ ਵਾ। ਇਹਦੇ ਨਾਲ ਤੁਹਾਡੀ ਸਕਿਨ ਤੇ ਕਿਸੇ ਵੀ ਤਰ੍ਹਾਂ ਦੀ ਝੁਰੜੀਆਂ ਵੀ ਖਤਮ ਹੋ ਜਾਊਗੀਆਂ, ਉਮਰ ਵੀ ਤੁਹਾਡੀ ਜਿਹੜੀ ਇੱਕਦਮ ਘੱਟ ਲੱਗਣ ਲੱਗ ਪਊਗੀ। ਜੇ ਤੁਹਾਡੀ ਸਕਿਨ ਹਜੇ ਖਰਾਬ ਨਹੀਂ ਹੋਈ ਹੈ ਤੇ ਹੋਊਗੀ ਵੀ ਨਹੀਂ। ਤੁਸੀਂ ਇਹ ਵਾਲਾ ਜਿਹੜਾ ਤੁਸੀਂ ਲੋਸ਼ਨ ਹੈ ਆਪਣੀ ਸਕਿਨ ਤੇ ਜਦੋਂ ਵੀ ਤੁਸੀਂ ਰਾਤ ਨੂੰ ਪੈਣ ਲੱਗਣਾ ਵਾ, ਉਦੋਂ ਆਪਣੀ ਸਕਿਨ ਤੇ ਲਗਾ ਲੈਣਾ। ਜੇ ਤੁਸੀਂ ਰਾਤ ਨੂੰ ਕੋਈ ਨਾਈਟ ਕਰੀਮ ਲਗਾਉਂਦੇ ਆ ਤੇ ਤੁਸੀਂ ਦਿਨ ਦੇ ਵਿੱਚ ਜੋ ਤੁਹਾਨੂੰ ਟਾਈਮ ਮਿਲਦਾ, ਤੁਸੀਂ ਆਪਣਾ ਫੇਸ ਸਾਫ਼ ਕਰਕੇ ਤੇ ਆਪਣੇ ਚਿਹਰੇ ਤੇ ਲਗਾ ਲੈਣਾ। ਇੰਨਾ ਵਧੀਆ ਲੋਸ਼ਨ ਹੈ, ਇੰਨਾ ਵਧੀਆ ਕੰਮ ਕਰਦਾ ਵਾ ਤੇ ਇਹਦੇ ਵਿੱਚ ਖਰਚਾ ਕੁਛ ਨਹੀਂ ਹੈ। ਛਿਲਕੇ ਜਿਹੜੇ ਤੁਸੀਂ ਬੇਕਾਰ ਸਮਝ ਕੇ ਸੁੱਟ ਦਿੰਦੇ, ਉਹੀ ਤੁਹਾਡੇ ਕੰਮ ਆ ਜਾਣੇ। ਬਸ ਬਦਾਮ ਤੇਲ ਤੇ ਤੁਹਾਡਾ ਥੋੜ੍ਹਾ ਜਿਹਾ ਖਰਚਾ ਹੋਣਾ, ਕਿਉਂਕਿ ਬਦਾਮ ਤੇਲ ਜਿਹੜਾ ਇੱਕ ਬਦਾਮ ਤੇਲ ਹੁੰਦਾ ਸਿਰ ਨੂੰ ਲਾਈਦਾ, ਉਹ ਨਹੀਂ ਲੈਣਾ ਤੁਸੀਂ। ਬਦਾਮ ਰੋਗਨ ਜਿਹੜਾ, ਜਿਹਨੂੰ ਆਪਾਂ ਬਦਾਮਾਂ ਦਾ ਤੇਲ ਹੁੰਦਾ, ਉਹੀ ਤੇਲ ਲੈਣਾ ਵਾ, ਠੀਕ ਹੈ। ਉਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਬਦਾਮ ਤੇਲ ਨਹੀਂ ਤਾਂ ਤੁਸੀਂ ਓਲੀਵ ਆਇਲ ਤੇਲ ਵੀ ਲੈ ਸਕਦੇ ਆ। ਉਹਦੇ ਵਿੱਚ ਤੇ ਤੁਸੀਂ ਇੰਨੀ ਮਾਤਰਾ 'ਚ ਲੈ ਕੇ ਇਸੇ ਤਰੀਕੇ ਨਾਲ ਉਹਨੂੰ ਬਣਾਉਣਾ ਵਾ। ਬਾਕੀ ਤੁਸੀਂ ਲਗਾ ਕੇ ਦੇਖੋ, ਤੁਹਾਨੂੰ ਇਹਦਾ ਬਹੁਤ ਚੰਗਾ ਰਿਜ਼ਲਟ ਮਿਲੂਗਾ। ਜਦੋਂ ਤੁਸੀਂ ਲਗਾ ਕੇ ਦੇਖੋਗੇ, ਤੁਹਾਨੂੰ ਚੰਗਾ ਰਿਜ਼ਲਟ ਮਿਲੂਗਾ ਤੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਵੱਡਾ ਜਿਹਾ ਵਾਲਾ ਧੰਨਵਾਦ ਕਰੋਗੇ। ਤੇ ਮੈਨੂੰ ਧੰਨਵਾਦ ਕਰਨ ਦੇ ਨਾਲ ਨਾਲ ਤੁਸੀਂ ਕਮੈਂਟ ਵੀ ਕਰਕੇ ਦੱਸਿਓ ਕਿ ਤੁਹਾਨੂੰ ਇਹਦਾ ਕਿੰਨਾ ਚੰਗਾ ਫਾਇਦਾ ਹੋਇਆ ਵਾ। ਬਾਕੀ ਹਮੇਸ਼ਾ ਅਸੀਂ ਜੋ ਵੀ ਤੁਹਾਨੂੰ ਦੱਸਦੇ ਹਾਂ, ਘਰੇਲੂ ਤਰੀਕੇ ਨਾਲ ਦੱਸਦੇ ਹਾਂ, ਰਸੋਈ ਦੀਆਂ ਚੀਜ਼ਾਂ ਤੋਂ ਦੱਸਦੇ ਹਾਂ, ਔਰਗੈਨਿਕ ਤਰੀਕੇ ਨਾਲ ਦੱਸਦੇ ਹਾਂ ਕਿ ਤੁਸੀਂ ਆਪਣੇ ਫੇਸ ਦੀ, ਚਿਹਰੇ ਦੀ ਕਿੱਦਾਂ ਦੇਖਭਾਲ ਕਰ ਸਕਦੇ ਹੋ। ਹਰ ਇੱਕ ਚੀਜ਼ ਦੇ ਪਿੱਛੇ ਸਾਡੇ ਕੁਛ ਨਾ ਕੁਛ ਰਾਜ਼ ਜ਼ਰੂਰ ਛੁਪਿਆ ਹੁੰਦਾ ਵਾ ਤੇ ਉਹੀ ਜਿਹੜੀਆਂ ਚੀਜ਼ਾਂ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਬਾਕੀ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ। ਵੀਡੀਓ ਚੰਗੀ ਲੱਗੇ।